ਹਾਂਜੀ ਦੋਸਤੋ, ਆਪਾਂ ਪਹੁੰਚੇ ਹਾਂ ਜੀ ਚਾਚੇ ਭਤੀਜੇ ਦੇ ਘੁਲਾੜ ਦਾ ਗੁੜ। ਧੂਰੀ ਦੇ ਨੇੜੇ ਬੱਬਣਪੁਰ ਪਿੰਡ ਪੈਂਦਾ ਹੈ ਤੇ ਇਹ ਮੇਲੇ ਤੇ ਇਹਨਾਂ ਦੀ ਸਟਾਲ ਲੱਗੀ ਹੋਈ ਹੈ। ਪੰਦਰਵਾਂ dairy and agri expo Jagraon ਜਿਹੜਾ ਲੱਗਦਾ ਹੈ ਉੱਥੇ, ਤੇ ਬਾਈ ਹੋਣੀ ਆਪਣੇ ਵਿਕਰੀ ਵੀ ਕਰ ਰਹੇ ਨੇ ਗੁੜ ਦੀ, ਤੇ ਵੱਖ-ਵੱਖ ਤਰ੍ਹਾਂ ਦਾ ਗੁੜ ਹੈ ਇਹਨਾਂ ਕੋਲੇ। ਪੰਜੀਰੀ ਵੀ ਬਣੀ ਹੋਈ ਹੈ, ਕਮਾਲ ਇਹ ਹੈ ਕਿ ਇਹਨਾਂ ਕੋਲੇ ਪੰਜੀਰੀ ਵੀ ਹੈ, ਤੇ ਇਸ ਤੋਂ ਇਲਾਵਾ ਦਵਾਈਆਂ ਵਾਲਾ ਗੁੜ ਵੀ ਹੈ ਜਿਸ ਦੇ ਵਿੱਚ ਦਵਾਈਆਂ ਪਈਆਂ ਹੋਈਆਂ ਨੇ, ਸ਼ੱਕਰ ਪਈ ਹੋਈ ਹੈ। ਤੇ ਆਪਾਂ ਬਹੁਤ ਅਜੀਬ ਲੱਗ ਰਹੀ ਕਿ ਛੋਟਾ ਜਿਹਾ ਬੱਚਾ ਆਇਆ ਹੋਇਆ ਦੇਖੋ ਦੇਖਣ ਵਾਸਤੇ। ਮੈਂ ਚਾਹਾਂਗਾ ਇਹ ਦੇਖ ਸਕਦੇ ਹੋ ਤੁਸੀਂ, ਇੱਕ ਨਿੱਕਾ ਜਿਹਾ ਬੱਚਾ ਵੀ ਆਪਣੇ ਮਾਪੇ ਨਾਲ ਪਹੁੰਚਿਆ ਹੋਇਆ, ਮੇਲੇ ਦੀ ਸ਼ਾਨ ਵਧਾ ਰਿਹਾ, ਮੇਲੇ ਦੀ ਰੌਣਕ ਨੂੰ ਵਧਾ ਰਿਹਾ। ਤੇ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਤੁਹਾਡਾ ਜੀ?
ਹਰਪ੍ਰੀਤ ਸਿੰਘ ਜੀ।
ਹਰਪ੍ਰੀਤ ਸਿੰਘ ਜੀ, ਚਾਚੇ ਭਤੀਜੇ ਦੇ ਨਾਮ ਦੇ ਉੱਪਰ ਤੁਹਾਡੇ ਘੁਲਾੜ ਦਾ ਗੁੜ ਹੈ, ਤੇ ਇਹ ਤੁਸੀਂ ਅੱਜ ਦੱਸੋ ਮੇਲੇ ਦੇ ਉੱਪਰ ਵੈਰਾਈਟੀਆਂ ਕਿਹੜੀਆਂ-ਕਿਹੜੀਆਂ ਲੈ ਕੇ ਆਏ ਹੋ?
ਵੈਰਾਈਟੀ ਜਿੱਦਾਂ ਹੀ ਆਪਣੇ ਲਵੇ ਮੇਨ ਆ ਜੀ, ਅਲਸੀ ਦੀ ਪੰਜੀਰੀ ਹੋ ਗਈ ਜੀ।
ਅੱਛਾ, ਇਹ ਪੰਜੀਰੀ ਹੈ।
ਦੇ ਹਾਂਜੀ, ਇਹ ਅਲਸੀ ਦੀ ਪੰਜੀਰੀ ਹੈ, ਦੇਸੀ ਘਿਓ ਦੇ ਗੁੜ ਦੇ ਵਿੱਚ ਹੀ ਤਿਆਰ ਕੀਤੀ ਜਾਂਦੀ ਹੈ ਇਹ।
ਅੱਛਾ,
ਹਾਂਜੀ ਹਾਂ, ਤੇ ਸਿੰਪਲ ਗੁੜ ਹੋ ਗਿਆ ਜੀ ਆਪਣਾ, ਤੇ ਸੌਂਫ ਜਵੈਣ ਵਾਲਾ ਗੁੜ ਹੋ ਗਿਆ ਜੀ ਆਪਣਾ।
ਹਾਂਜੀ ਠੀਕ ਹੈ। ਆਹ ਸਧਾਰਨ ਗੁੜ ਹੈ, ਆਹ ਸੌਂਫ ਜਵੈਣ ਵਾਲਾ, ਠੀਕ ਹੈ।
ਹਾਂਜੀ, ਇਹ ਸਿੰਪਲ ਗੁੜ ਹੈ ਜੀ, ਤੇ ਮੈਡੀਕੇਟਡ ਗੁੜ ਹੋ ਗਿਆ ਜੀ ਇਹ।
ਇਹ ਮੈਡੀਕੇਟਡ ਹਰਪ੍ਰੀਤ ਕਿਵੇਂ ਮਤਲਬ?
ਇਹਦੇ ਵਿੱਚ ਜਿੱਦਾਂ ਜੀ ਹਲਦੀ, ਸੁੰਢ, ਦਾਲਚੀਨੀ, ਕਾਲੀ ਮਿਰਚ, ਸੌਂਫ, ਜਵੈਣ, ਇਲਾਇਚੀ, ਮਗਾਂ, ਚਾਰੇ ਜਮੈਨਾਂ ਹੋ ਗਈਆਂ।
ਹਾਂ ਹਾਂ, ਠੀਕ ਹੈ
ਇਹੀ ਸਪੈਸ਼ਲ ਜੋੜਾਂ ਦੇ ਦਰਦ ਵਾਸਤੇ, ਯੂਰੀਏ ਵਾਸਤੇ, ਤੇ ਸ਼ੂਗਰ ਵਾਲਾ ਬੰਦਾ ਵੀ ਖਾ ਸਕਦਾ ਇਹਨੂੰ, ਯੂਜ਼ ਕਰ ਸਕਦਾ।
ਠੀਕ ਹੈ। ਹੂੰ। ਅੱਛਾ, ਸ਼ੂਗਰ ਵਾਲਾ ਮਰੀਜ਼ ਇਸ ਨੂੰ ਵਰਤ ਸਕਦਾ ਗੁੜ ਨੂੰ?
ਹਾਂਜੀ ਹਾਂ, ਬਚ ਸਕਦਾ ਜੀ ਇਹਨੂੰ।
ਕਮਾਲ ਹੈ ਜੀ। ਤੇ ਹਰਪ੍ਰੀਤ ਸਿੰਘ, ਆ ਇਹ ਵਾਲੀਆਂ ਆਈਟਮਾਂ ਯਾਰ ਬੜੀਆਂ ਸੋਹਣੀਆਂ ਸੋਹਣੀਆਂ ਨੇ। ਇਹ ਸ਼ੱਕਰ ਹੈ?
ਹਾਂਜੀ, ਇਹ ਮੈਡੀਕੇਟਡ ਸ਼ੱਕਰ ਆ ਗਈ ਜੀ। ਜੋ ਚਾਹ ਬਣਾਉਣ ਵਾਸਤੇ ਸ਼ੂਗਰ ਵਾਲੇ ਬੰਦੇ ਚਾਹ ਬਣਾਉਣੀ ਪੀਣੀ ਆ, ਇਹਦੀ ਪੀ ਸਕਦਾ ਜੀ ਚਾਹ।
ਹਾਂ। ਅੱਛਾ, ਇਹ ਵੀ ਦਵਾਈਆਂ ਵਾਲੀ ਸ਼ੱਕਰ ਹੀ ਹੈ? ਹੈਂ, ਠੀਕ ਹੈ।
ਹਾਂਜੀ, ਦਵਾਈਆਂ ਵਾਲੀ ਜੀ ਇਹ।
ਤੇ ਇਹ ਕੀ ਚੀਜ਼ ਹੈ?
ਇਹ ਇਹ ਤਿਲ ਵਾਲਾ ਗੁੜ ਆ ਗਿਆ ਜੀ ਇਹ।
ਗੱਚਕ ਹੈ? ਅੱਛਾ, ਗੁੜ ਹੈ, ਮੈਂ ਕਿਤੇ ਗੱਚਕ ਹੈ।
ਤਿਲ ਵਾਲੀ ਗੱਚਕ ਮੰਨ ਲਓ, ਚਾਹੇ ਜਿੱਦਾਂ ਮਰਜ਼ੀ ਕਰ ਲਓ ਜੀ।
ਅੱਛਾ, ਠੀਕ ਹੈ ਠੀਕ ਹੈ।
ਹਾਂਜੀ ਹਾਂ, ਤਿਲ ਵਾਲਾ ਗੁੜ ਆ ਗਿਆ ਜੀ ਇਹ।
ਤੇ ਹੋਰ ਵੀ ਕੁਝ ਪਿਆ?
ਅੱਗੇ ਜੀ ਅਲਸੀ ਵਾਲਾ ਆ ਗਿਆ ਜੀ ਆਪਣੇ ਲਵੇ।
ਅੱਛਾ,
ਹਾਂਜੀ, ਇਹਦੇ ਵਿੱਚ ਅਲਸੀ ਪਾਈ ਹੋਈ ਹੈ ਜੀ, ਅਲਸੀ ਮਿਕਸ ਆ ਜੀ ਇਹ 'ਚ।
ਠੀਕ ਹੈ। ਲੋ ਜੀ, ਅਹ ਜਿੰਨੇ ਵੀ ਸਾਡੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਦਰਸ਼ਕ ਵੇਖ ਰਹੇ ਨੇ, ਇਹ ਅਲਸੀ ਦਾ ਗੁੜ ਹੈ, ਬਾਈਆਂ ਨੇ ਬਣਾਇਆ ਹੋਇਆ ਹੈ। ਚਾਚੇ ਭਤੀਜੇ ਦਾ ਘੁਲਾੜ ਹੈ, ਬੱਬਣਪੁਰ ਪਿੰਡ ਵਾਲੇ ਨੇ ਧੂਰੀ ਦੇ।
ਹਾਂਜੀ ਹਾਂਜੀ।
ਤੇ
ਤੇ ਅੱਗੇ ਜੀ ਇਹ ਆਪਣਾ ਮੂੰਗਫਲੀ, ਸੌਂਫ, ਜਮੈਣ ਤੇ ਕੋਕੋਨਟ ਖੋਪਿਆ ਵਗੈਰਾ।
ਹਾਂ, ਅੱਛਾ, ਠੀਕ ਹੈ।
ਹਾਂਜੀ, ਇਹ 'ਚ ਮਿਕਸ ਆ ਜੀ ਸਾਰਾ। ਹਾਂਜੀ ਹਾਂਜੀ।
ਇੱਕ ਅਹ ਹਰਪ੍ਰੀਤ, ਉਹ ਕੀ ਪਿਆ ਜਾਂ ਉਹ ਤੁਸੀਂ ਊਂ ਹੀ ਖਾਣ ਵਾਸਤੇ ਵੈਸੇ ਹੀ ਲਿਆਏ ਹੋ?
ਤਾਂ ਸਾਡੀ ਸਪੈਸ਼ਲ ਆਈਟਮ ਆਈ ਹੈ, ਤਾਂ ਇਸ ਤੋਂ ਪੂਰੀ ਨਹੀਂ ਹੋ ਰਹੀ, ਇੰਨੀ ਲੱਗ ਰਹੀ ਹੈ ਕਿ ਨਹੀਂ। ਇਹ ਗੁੜ ਵਾਲੇ ਚਨੇ ਆਈ ਇਹ।
ਅੱਛਾ, ਗੁੜ ਵਾਲੇ ਛੋਲੇ ਨੇ।
ਹਾਂਜੀ, ਗੁੜ ਵਾਲੇ ਛੋਲੇ ਜੀ, ਗੁੜ ਦੇ ਵਿੱਚ ਹੀ ਤਿਆਰ ਕਰੇ, ਪਿਓਰ ਗੁੜ ਦੇ ਵਿੱਚ ਨਹੀਂ। ਆਮ ਆਪਾਂ ਬਾਜ਼ਾਰੋਂ ਲੈਂਦੇ ਹਾਂ, ਚੀਨੀ ਲੱਗੀ ਹੁੰਦੀ ਉਹਨਾਂ ਨੂੰ ਜੀ, ਇਹ ਪਿਓਰ ਗੁੜ ਦੇ ਵਿੱਚ ਨਹੀਂ ਇਹ।
ਹਾਂ ਹਾਂ, ਅੱਛਾ,
ਇਹ ਤਾਂ ਸਾਡੀ ਸਪੈਸ਼ਲ ਹੱਦ ਤੋਂ ਪੂਰੀ ਨਹੀਂ ਹੋ ਰਹੀ ਇਹਦੀ ਡਿਮਾਂਡ ਜੀ, ਇੰਨੀ ਤੱਕ ਲਈ ਸਾਡਾ।
ਠੀਕ ਹੈ।
ਹਾਂਜੀ ਹਾਂਜੀ
ਤੇ ਹਰਪ੍ਰੀਤ, ਜਿੱਦਾਂ ਅ, ਲੋਕ ਇਸ ਟਾਈਮ ਤੁਹਾਨੂੰ ਅਮਰੀਕਾ ਇੰਗਲੈਂਡ 'ਚ ਵੀ ਵੇਖ ਰਹੇ ਨੇ, ਜਿਹੜੇ ਉੱਧਰੋਂ ਵਿਦੇਸ਼ਾਂ ਤੋਂ ਆਉਣ ਵਾਲੇ ਲੋਕ ਨੇ, ਉਹ ਜ਼ਰੂਰ ਜੇਕਰ ਤੁਹਾਡੇ ਪਹੁੰਚਣਾ ਚਾਹਣ, ਤੁਹਾਡੇ ਘੁਲਾੜ ਤੇ ਆਉਣਾ ਚਾਹੇ ਫੇਰ ਕੋਈ?
ਹਾਂਜੀ। ਆ ਜੀ ਆਇਆਂ ਨੂੰ ਜੀ, ਆਉਣ ਤੇ ਆਪਣਾ ਧੂਰੀ ਆਪਣਾ ਐਡਰੈਸ ਹੈ ਮੇਨ ਧੂਰੀ ਤੋਂ ਮਲੇਰਕੋਟਲਾ ਰੋਡ ਦੇ ਉੱਪਰ ਆ, ਬਿਲਕੁਲ ਤਾਰਾ ਹਵੇਲੀ ਦੇ ਨਾਲ ਬਿਲਕੁਲ ਜੀ ਆਪਣਾ।
ਅੱਛਾ, ਠੀਕ ਹੈ।
ਹਾਂਜੀ ਹਾਂ,
ਧੂਰੀ ਤੋਂ ਮਲੇਰਕੋਟਲਾ ਰੋਡ ਤੇ ਤੁਹਾਡਾ ਘੁਲਾੜ ਪੈਂਦਾ। ਤੇ ਹਰਪ੍ਰੀਤ ਸਿੰਘ, ਜੇ ਲੋਕ ਘਰ ਮੰਗਾਉਣਾ ਚਾਹਣ, ਮੰਨ ਲਓ ਤੁਹਾਡੇ ਤੋਂ ਕਹਿੰਦੇ ਨੇ, ਅਗਲਾ ਕਹਿੰਦਾ ਵੀ ਘਰ ਹੀ ਭੇਜ ਦਿਓ ਫਿਰ?
ਘਰ ਭੇਜਦਾ ਹੀ ਗੱਲ ਇਦਾਂ ਜਿਵੇਂ ਕਾਊਂਟਲ ਅੱਧਾ ਕਾਊਂਟਲ ਭੇਜਣਾ ਜੀ, ਵੀਹ ਤੀਹ ਕਿਲੋਮੀਟਰ ਏਰੀਆ ਦੇ ਵਿੱਚ ਭੇਜ ਸਕਦੇ ਜੀ। ਜੇ ਐ ਥੋੜਾ ਹੁੰਦਾ ਜੀ ਫਿਰ ਉਹ ਸਾਨੂੰ ਮਾਰਜਨ ਜ਼ਿਆਦਾ ਪੈ ਜਾਂਦਾ, ਉਹਦਾ ਚਾਰਜ ਵੱਖਰਾ ਹੋਊਗਾ ਜੀ, ਫਿਰ ਉੱਦਾਂ ਹੋ ਸਕਦਾ ਜੀ ਉਹਦਾ ਕੰਮ।
ਠੀਕ ਹੈ। ਆਹ ਜੇ ਥੋੜੇ ਲੈਣ ਵਾਲਾ ਤੁਹਾਡੇ ਘੁਲਾੜ ਤੱਕ ਵੀ ਪਹੁੰਚ ਸਕਦਾ ਹੈ, ਜਾਣੀ ਜਿਹੜਾ ਦੂਰ ਹੈ।
ਹਾਂਜੀ, ਵੈਸੇ ਤਾਂ ਅਸੀਂ ਇਹ ਰਾਏ ਦਿੰਦੇ ਹਾਂ ਕਿਉਂਕਿ ਸਾਡੇ ਘਲਾੜ ਤੇ ਆਉਣ, ਉੱਥੇ ਦੇਖਣ, ਸਫਾਈ ਵਗੈਰਾ ਦੇਖਣ ਤੇ ਸਾਡੀ ਕੁਆਲਿਟੀ ਦੇਖਣ, ਫਿਰ ਸਵਾਦ ਆਈ ਚੀਜ਼ ਲਵੇ ਬਹਿ ਕੇ ਤਿਆਰ ਕਰਵਾ ਸਕਦਾ, ਕੋਈ ਵੀ ਆਈਟਮ ਕਰਾਉਣੀ ਆ
ਅੱਛਾ, ਮਤਲਬ ਜਿੰਨੇ ਘਰ ਲੈ ਆਣਾ ਉਹ ਕੋਲ ਤੁਹਾਡੇ ਕੋਲ ਬਹਿ ਕੇ ਤਿਆਰ ਕਰਵਾ ਸਕਦਾ।
ਤਿਆਰ ਕਰਾ ਸਕਦੇ ਆ। ਆਪਣੇ ਲਵੇ ਮੇਨ ਗੱਲ ਆ ਜੀ ਸਫਾਈ ਵੱਲੋਂ ਪੂਰਾ ਧਿਆਨ ਹੈ ਤੇ ਨੰਬਰ ਦੋ ਕੋਈ ਰਸਾਇਣ ਨਹੀਂ, ਕੋਈ ਕਿਸੇ ਤਰ੍ਹਾਂ ਵਿੱਚ ਕਿਸੇ ਤਰ੍ਹਾਂ ਵੀ ਰਸਾਇਣ ਨਹੀਂ ਵਰਤਿਆ ਜਾਂਦਾ ਜੀ, ਨਾ ਕੋਈ ਰੰਗ, ਨਾ ਮਸਾਲਾ, ਨਾ ਕੋਈ ਕੈਮੀਕਲ, ਪਿਓਰ ਹੋਊ। ਪਿਓਰ ਦੀ ਹੰਡਰਡ ਪਰਸੈਂਟ ਗਾਰੰਟੀ ਹੈ ਜੀ ਆਪਣੀ, ਜਿੱਥੇ ਮਰਜ਼ੀ ਬੰਦਾ ਟੈਸਟ ਕਰਵਾ ਸਕਦਾ ਆਪਣੀ ਚੀਜ਼ ਦੀ।
ਠੀਕ ਹੈ। ਤੁਸੀਂ ਰੰਗ ਮਸਾਲੇ ਦੀ ਗੱਲ ਕਰੀ ਹੈ, ਇਹ ਗੱਲ ਸਹੀ ਹੈ ਤੁਹਾਡੀ, ਕਿਉਂਕਿ ਸਾਨੂੰ ਵੀ ਪਿਛਲੇ ਸਾਲ ਹੀ ਪਤਾ ਲੱਗਾ, ਕਹਿੰਦੇ ਇਹ 'ਚ ਪਾਊਡਰ, ਜਲੇਬੀਆਂ ਵਾਲਾ ਰੰਗ, ਆਲੂ ਗਲੇ ਸੜੇ ਕਹਿੰਦੇ ਪਾਉਂਦੇ ਨੇ ਜਿਹੜੇ ਲੋਕ ਗਲਤ ਕੰਮ ਕਰਦੇ ਨੇ।
ਹਾਂਜੀ ਹਾਂਜੀ, ਪਰ ਆਪਣੇ ਲਵੇ ਉਹ ਇੱਦਾਂ ਦਾ ਕੰਮ ਕੋਈ ਨਹੀਂ ਹੈਗਾ, ਆਪਣਾ ਸਾਫ ਸੁਥਰਾ ਕੰਮ ਕਰਿਆ ਜੀ ਸਾਰਾ ਬਿਲਕੁਲ ਵੀ ਜੋ ਵੀ ਹੈ।
ਤੇ ਹਰਪ੍ਰੀਤ ਸਿੰਘ, ਇੱਕ ਤੁਸੀਂ ਕਿਹਾ ਵੀ ਜੇਕਰ ਕੋਈ ਬੰਦਾ ਸਾਡੇ ਤੋਂ ਘਰ ਬੈਠੇ ਮੰਗਵਾਉਣਾ ਚਾਹੁੰਦਾ, ਵੀ ਜੇਕਰ ਕੁਆਂਟਲ ਦਾ ਲਗਭਗ ਆਰਡਰ ਹੈ ਤਾਂ ਪੰਦਰਾਂ ਵੀਹ ਕਿਲੋਮੀਟਰ ਤੱਕ ਤੁਸੀਂ ਉਹਨੂੰ ਪਹੁੰਚਦਾ ਕਰ ਦਿੰਦੇ ਹੋ?
ਹਾਂਜੀ ਹਾਂਜੀ, ਪਹੁੰਚਦਾ ਕਰ ਦਾਂਗੇ, ਪਹੁੰਚ ਕਰ ਦਿੰਦੇ ਜੀ।
ਠੀਕ ਹੈ।
ਹਾਂਜੀ,
ਤੇ ਜੇ ਉਸ ਤੋਂ ਜ਼ਿਆਦਾ ਕੋਈ ਦੂਰ?
ਇੱਦਾਂ ਕਹਿ ਰਹੇ ਜਿੱਦਾਂ ਕੋਈ ਇਕੱਠਾ ਤਿਆਰ ਕਰਾਉਣਾ ਕਹਿੰਦਾ ਜੀ, ਕਿਉਂਕਿ ਆਲੇ ਦਾ ਵੀ ਵਿਸ਼ਵਾਸ ਹੋ ਜਾਂਦਾ ਜੀ ਵੀ ਕੋਲ ਬਹਿ ਕੇ ਤਿਆਰ ਕਰਾਉਣ ਤਾਂ ਵੱਖਰੀ ਗੱਲ ਆ ਜੀ ਉਹ, ਜੇ ਲਵੇ ਬਹਿ ਕੇ ਆਪਣਾ ਤਿਆਰ ਕਰਵਾਉਣੀ ਤਾਂ ਵੱਖਰੀ ਗੱਲ ਆ ਜੀ ਉਹ।
ਠੀਕ ਹੈ।
ਹਾਂਜੀ ਹਾਂ,
ਤੇ ਹਰਪ੍ਰੀਤ ਸਿੰਘ, ਜਿਹੜੀ ਆਹ ਆਈਟਮ ਹੈ, ਮੈਨੂੰ ਲੱਗਦਾ ਤੁਹਾਡੀ ਜਿਹੜੇ ਗੁੜ ਵਾਲੇ ਛੋਲੇ ਨੇ, ਇਹ ਤੇ ਇੱਕ ਲੋਹੜੀ ਨੂੰ ਤੇ ਮੈਨੂੰ ਲੱਗਦਾ ਤੁਸੀਂ ਫਿਰ ਡਿਮਾਂਡ ਹੀ ਨਹੀਂ ਪੂਰੀ ਕਰ ਸਕਣੀ।
ਹਾਂਜੀ ਹਾਂਜੀ, ਪੂਰੀ ਨਹੀਂ ਹੋ ਰਹੀ
ਤੁਹਾਡੇ ਤੋਂ ਅੱਜ ਪਹਿਲੇ ਦਿਨ ਮੇਲੇ 'ਚ ਨਹੀਂ ਪੂਰੇ ਹੋ ਰਹੇ।
ਆ, ਇੱਕ ਪੈਕਟ ਰਹਿੰਦਾ ਜੀ ਸਵੇਰ ਦਾ, ਆਹੀ ਰਹਿ ਗਿਆ ਕੋਈ, ਬਹੁਤ ਲੱਗਦੀ ਹੈ ਤੁਹਾਨੂੰ, ਪੂਰੀ ਨਹੀਂ ਹੋ ਰਹੀ ਇਹ ਤਾਂ ਕਿਸੇ ਤਰ੍ਹਾਂ ਤੋਂ ਜੀ, ਇਹ ਬਹੁਤ ਡਿਮਾਂਡ ਹੈ ਜੀ ਇਹਨਾਂ ਦੀ ਤਾਂ ਜੀ।
ਮੈਂ ਉਹੀ ਕਹਿ ਰਿਹਾ। ਹਾਂ, ਠੀਕ ਹੈ, ਠੀਕ ਹੈ, ਤੇ
ਬਾਕੀ ਸਿਹਤ ਲਈ ਵੀ ਵਧੀਆ ਨੇ, ਵੈਸੇ ਵੀ ਗੁੜ ਹਾਜ਼ਮੇ ਵਾਸਤੇ ਵੀ ਸਾਰੇ ਪੱਖੋਂ ਠੀਕ ਨੇ।
ਠੀਕ ਹੈ,
ਵੈਸੇ ਬੰਦਾ ਬਾਹਰ ਅੰਦਰ ਜਾਂਦਾ ਨਹੀਂ ਖਾਣਾ ਪਾਣੀ ਤਾਂ ਵੀ ਬੰਦਾ ਲਵੇ ਰੱਖ ਲੈਂਦਾ ਜੀ।
ਠੀਕ ਹੈ, ਸਹੀ ਹੈ।
ਹਾਂਜੀ ਹਾਂਜੀ,
ਤੇ ਦੋਸਤੋ, ਉਮੀਦ ਹੈ ਤੁਸੀਂ ਇਸ ਵੀਰ ਦੇ ਘੁਲਾੜ ਤੇ ਪਹੁੰਚ ਕੇ, ਚਾਚਾ ਭਤੀਜਾ ਘੁਲਾੜ ਜਿਹੜਾ ਚਾਚੇ ਭਤੀਜੇ ਨੇ ਲਾਇਆ ਹੋਇਆ ਧੂਰੀ ਤੋਂ ਮਲੇਰਕੋਟਲਾ ਰੋਡ ਤੇ ਬੱਬਣਪੁਰ ਪਿੰਡ ਵਾਲੇ ਨੇ, ਤੇ ਇਹਨਾਂ ਦਾ ਕਹਿਣਾ ਹੈ ਕਿ ਸਾਨੂੰ ਖੁਸ਼ੀ ਹੋਵੇਗੀ ਜੇਕਰ ਲੋਕ ਖੁਦ ਸਾਡੇ ਘੁਲਾੜ ਤੇ ਪਹੁੰਚ ਕੇ ਕੋਲ ਬੈਠ ਕੇ ਉਸ ਗੁੜ ਨੂੰ ਤਿਆਰ ਕਰਵਾਉਣ, ਤਾਂ ਕਿ ਅਗਲੇ ਨੂੰ ਵੀ ਵਿਸ਼ਵਾਸ ਹੋਵੇ, ਗਰੰਟੀ ਹੋਵੇ। ਤੇ ਇਸ ਤੋਂ ਇਲਾਵਾ ਜਿਹੜੀ ਪੰਜੀਰੀ ਬਾਈ ਉਹਨਾਂ ਨੇ ਰੱਖੀ ਹੈ, ਮੈਨੂੰ ਸਿਰਾ ਚੀਜ਼ ਲੱਗੀ ਹੈ, ਸਿਰਾ ਗੱਲਬਾਤ ਹੈ, ਕਿਉਂਕਿ ਪੰਜੀਰੀ ਆਪਾਂ ਵੈਸੇ ਵੀ ਘਰ ਬਣਾਉਂਦੇ ਆਂਗੇ। ਤੇ ਆਪਣਾ ਇੱਥੇ ਕੁਝ ਲੋਕ, ਕੁਝ ਵੀਰ ਖੜੇ ਨੇ, ਇੱਕ ਵੀਰ ਹੱਸੀ ਜਾ ਰਿਹਾ। ਕਿਹੜਾ ਪਿੰਡ ਹੈ ਬਾਈ ਦਾ?
ਜਗਰਾਉਂ ਵੀਰੇ।
ਅੱਛਾ, ਤੁਸੀਂ ਇੱਥੋਂ ਹੀ ਤੋਂ ਹੀ ਹੋ, ਜਗਰਾਉਂ ਤੋਂ ਹੀ ਹੋ। ਕਿਵੇਂ ਲੱਗਾ ਵੀਰ ਦਾ ਕੰਮ?
ਵੀਰੇ ਹੁਣੀ ਆ ਕੇ ਖੜੇ ਹੀ ਆ ਇਹ ਤਾਂ।
ਅੱਛਾ ਅੱਛਾ, ਮੈਂ ਚਲੋ ਤੁਹਾਨੂੰ ਪੁੱਛਦਾ, ਤੁਸੀਂ ਮੁੰਡੇ ਖੁੰਡੇ ਹੋ ਤੇ ਇਹ ਪੰਜੀਰੀ ਗੁੜ ਦੀ ਪੰਜੀਰੀ ਹੈ, ਇਹਦੇ ਵਿੱਚ ਇੱਕ ਹਰਪ੍ਰੀਤ ਕੀ ਕੀ ਪਾਇਆ ਹੋਇਆ?
ਹਾਂਜੀ, ਹੁਣੇ ਆ ਕੇ ਖੜੇ ਹੀ ਆ। ਹਾਂਜੀ।
ਇਹਦੇ ਵਿੱਚ ਅਲਸੀ ਤੇ ਗੁੜ, ਡਰਾਈ ਫਰੂਟ ਵਗੈਰਾ ਪਾਇਆ ਹੋਇਆ ਇਹਦੇ ਵਿੱਚ ਜੀ।
ਜਿਵੇਂ ਅਲਸੀ, ਗੁੜ, ਡਰਾਈ ਫਰੂਟ ਨੇ ਇਸ ਦੇ ਵਿੱਚ।
ਸਾਰੇ ਜਿਹੜੇ ਬਾਜ਼ਾਰ ਦੇ ਵਿੱਚ ਨੇ, ਤੁਸੀਂ ਸਿਆਣੇ ਹੋ, ਤੁਹਾਨੂੰ ਪਤਾ ਹੈ ਤਾਕਤ ਵਧਾਊ ਚੀਜ਼ਾਂ ਜਿਹੜੀਆਂ ਉਹਨਾਂ 'ਚ ਕੈਮੀਕਲ ਆਉਂਦੇ ਨੇ ਰਲ ਕੇ, ਜਦੋਂ ਕਿ ਇੱਥੇ ਇੱਕ ਕਿਸਾਨ ਜਿਹੜਾ ਪਿਓਰ ਚੀਜ਼ ਆਪਾਂ ਨੂੰ ਦੇ ਰਿਹਾ, ਤਾਂ ਤੁਸੀਂ ਇਹਨੂੰ ਕਿੱਥੇ ਕੁ ਰੱਖੋਗੇ ਫਿਰ ਬਾਜ਼ਾਰ ਦੇ ਮੁਕਾਬਲੇ 'ਚ ਇਸ ਚੀਜ਼ ਨੂੰ?
ਬਾਜ਼ਾਰ ਨਾਲੋਂ ਤਾਂ ਵਧੀਆ ਹੋਊਗੀ ਚੀਜ਼, ਬਾਜ਼ਾਰ ਨਾਲੋਂ ਤਾਂ ਵਧੀਆ ਹੋਊਗੀ। ਬਾਜ਼ਾਰ 'ਚ ਤਾਂ ਮਿਲਾਵਟਾਂ ਜ਼ਿਆਦਾ ਆ ਰਹੀਆਂ। ਹਾਂਜੀ, ਬਾਜ਼ਾਰ ਨਾਲੋਂ ਤਾਂ ਵਧੀਆ ਹੋਊਗਾ। ਹਾਂਜੀ।
ਤੇ ਇੱਥੇ ਅ, ਕਾਫੀ ਜ਼ਿਆਦਾ ਇਹਨਾਂ ਕੋਲੇ ਵੈਰਾਈਟੀਆਂ ਨੇ ਵੀਰਾਂ ਕੋਲੇ, ਤੇ ਲਗਾਤਾਰ ਲੋਕ ਆ ਰਹੇ ਨੇ, ਖਰੀਦਦਾਰੀ ਕਰ ਰਹੇ ਨੇ, ਦੇਖ ਰਹੇ ਨੇ। ਤੇ ਬਾਕੀ ਅਸੀਂ ਵੀ ਕਵਾਂਗੇ ਕਿ ਕਮੈਂਟਾਂ 'ਚ ਜ਼ਰੂਰ ਆਪਣੀ ਰਾਏ ਜ਼ਰੂਰ ਦਿਓ, ਤੇ ਇਹਨਾਂ ਦੇ ਘਲਾੜ ਤੇ ਪਹੁੰਚ ਕੇ ਉੱਥੇ ਖੁਦ ਪਹੁੰਚ ਕੇ ਗੁੜ ਤਿਆਰ ਕਰਵਾਓ, ਸ਼ੱਕਰ ਤਿਆਰ ਕਰਵਾਓ, ਛੋਲੇ ਗੁੜ ਵਾਲੇ ਜਿਹੜੇ ਨੇ, ਪੰਜੀਰੀ ਤਿਆਰ ਕਰਵਾਓ, ਦਵਾਈਆਂ ਵਾਲਾ ਗੁੜ ਤਿਆਰ ਕਰਵਾਓ, ਦਵਾਈਆਂ ਵਾਲੀ ਸ਼ੱਕਰ ਤੁਸੀਂ ਤਿਆਰ ਕਰਵਾ ਸਕਦੇ ਹੋ। ਦਿਓ ਇਜਾਜ਼ਤ ਆਪਣੇ ਦੋਸਤ ਸਾਹਿਬ ਸਿੰਘ ਵਿਰਕ ਲੋਹਾਰ ਮਾਜਰਾ ਨੂੰ। ਧੰਨਵਾਦ।